ਵੀਰ ਜੀ, ਇੱਥੇ ਬਰਮ ਬਣਵਾਓ, ਬਰਮਾਂ ਦੀ ਪੋਜੀਸ਼ਨ ਬਹੁਤ ਟਾਈਟ ਹੈ ਇੱਥੇ ਤੁਹਾਡੀ। ਹਾਂ, ਨਹੀਂ, ਹੁਣ ਤਾਂ ਮਤਲਬ ਖੇਤ ਵਾਹੇ ਹੋਏ ਆ, ਹੁਣ ਬਣਾਓ ਨਾਲ ਨਾਲ ਬਰਮ। ਇਹਦੀਆਂ ਕਿਨਾਰੀਆਂ ਦੋਨੋਂ ਪਾਸੇ ਯਾਰ ਕਲੀਅਰ ਕਰਾਓ ਮਨਿੰਦਰ, ਕਿਨਾਰੀਆਂ ਕਲੀਅਰ ਕਰਾ ਕੇ ਨਾ ਵਿਡਥ ਵੀ ਚੈੱਕ ਕਰੋ। ਠੀਕ ਹੈ, ਪੱਥਰ ਪਾ ਦਿਓ। ਤੇ ਇਹਦੇ ਵਿੱਚ ਜਿਹੜੇ ਪੀਸੀ ਦੇ ਆਪਾਂ ਸੈਂਪਲ ਕੱਢੇ ਨਾ, ਉਹ ਪੀਸੀ ਦੇ ਦਾ ਵੀ ਫਿਲ ਕਰਾ ਦਿਓ। ਇਹ ਆਪਣੀ 700 RD ਹੈ ਨਾ ਇਹ?
700 ਸਰ।
ਬਰਮ ਇਮੀਡੀਏਟਲੀ ਠੀਕ ਕਰਾਓ। ਆਹ ਦੇਖੋ ਹੁਣ ਕਿੰਨਾ ਵਧੀਆ ਤੁਹਾਡਾ ਦੋਨੋਂ ਪਾਸੇ ਮੌਕਾ ਹੈਗਾ।
ਹਾਂਜੀ, ਹਾਂਜੀ, ਲੱਗੇ ਜੀ।
ਟੌਪ ਹੋ ਗਿਆ ਕੰਪਲੀਟ, ਇਹਨੂੰ ਕਰਵਾਓ।
ਜੇਸੀਬੀ ਲਵਾ ਕੇ ਨਾ।
ਹਾਂ।
ਤੇ ਹੋ ਜਾਏਗਾ ਜ਼ਰੂਰ।
ਕਦੋਂ ਤੱਕ ਹੋਊਗਾ?
ਜੀ, 1 ਵੀਕ ਚ ਕੁਛ ਨਾ ਕੁਛ ਤੁਹਾਨੂੰ ਰਿਪੋਰਟ ਮੈਂ ਭੇਜ
ਇਹਨੂੰ ਯਾਰ 1 ਵੀਕ ਦੇ ਵਿੱਚ ਇਹਦੀ ATR submit ਕਰੋ ਇਹਦੀ। ਅਸੀਂ ਇੱਥੇ ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਆਏ ਸੀ। ਸਾਡੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਇੱਕ CM flying squad ਦਾ ਗਠਨ ਕੀਤਾ ਗਿਆ ਹੈ, ਜਿਹਦੇ ਵਿੱਚ ਜਿਹੜੀਆਂ ਸਾਡੀਆਂ ਲਿੰਕ ਸੜਕਾਂ ਦਾ ਸਪੈਸ਼ਲ ਪ੍ਰੋਗਰਾਮ ਰਿਪੇਅਰ ਦਾ ਜਿਹੜਾ ਚੱਲ ਰਿਹਾ, ਉਹਦੇ ਵਿੱਚ ਅਸੀਂ ਸੜਕਾਂ ਦੀ ਕੁਆਲਿਟੀ ਜਿਹੜੀ ਹੈ ਉਹ ਚੈੱਕ ਕਰ ਰਹੇ ਹਾਂ। ਜਿੱਥੇ ਜਿੱਥੇ ਜਿਹੜੇ ਜਿਹੜੇ ਡਿਸਟ੍ਰਿਕਟ ਦੇ ਵਿੱਚ ਵੀ ਕੰਮ ਚੱਲ ਰਿਹਾ, ਉੱਥੇ ਜਾ ਕੇ ਅਸੀਂ ਮੌਕੇ ਤੇ ਅਚਨਚੇਤ ਸੜਕਾਂ ਦੀ ਚੈਕਿੰਗ ਜਿਹੜੀ ਹੈ ਉਹ ਕੀਤੀ ਜਾ ਰਹੀ ਹੈ। ਸਾਈਟ ਦੇ ਉੱਪਰ ਮੌਕੇ ਤੇ ਜੋ ਇਹਨਾਂ ਦੇ ਕੁਆਲਿਟੀ ਪੈਰਾਮੀਟਰਸ ਰਿਕੁਆਇਰਡ ਹੁੰਦੇ ਆ, ਉਹ ਚੈੱਕ ਕੀਤੇ ਆ, ਜੋ ਕਿ ਕੁਆਲਿਟੀ ਪੈਰਾਮੀਟਰਸ ਇਹਨਾਂ ਦੇ ਠੀਕ ਪਾਏ ਗਏ ਆ। ਤੇ ਕਿਉਂਕਿ ਦੋਨਾਂ ਸੜਕਾਂ ਦੇ ਕੰਮ ਹਜੇ ਸਾਡਾ ਇਨ ਪ੍ਰੋਗਰੈਸ ਹੈ, ਪ੍ਰਗਤੀ ਅਧੀਨ ਹੈ, ਤੇ ਅਸੀਂ ਜਿਹੜਾ ਫੀਲਡ ਸਟਾਫ ਸਾਡੇ ਨਾਲ ਆਇਆ ਹੋਇਆ ਸੀ, ਉਹਨਾਂ ਨੂੰ ਅਸੀਂ ਹੋਰ ਵੀ ਇਹਨਾਂ ਦੋਨਾਂ ਸੜਕਾਂ ਤੇ ਹੋਰ ਕੰਮ ਦੀ ਜਿਹੜੀ ਅੱਗੇ ਫਰਦਰ ਇੰਪਰੂਵਮੈਂਟ ਹੋਣੀ ਹੈ, ਉਹਦੀਆਂ ਵੀ ਆਪਾਂ ਇੰਸਟਰਕਸ਼ਨਸ ਜਿਹੜੀਆਂ ਫੀਲਡ ਸਟਾਫ ਨੂੰ ਦੇ ਦਿੱਤੀਆਂ ਤੇ ਉਹਨਾਂ ਨੂੰ ਇਹ ਕਿਹਾ ਵੀ ਇਹਦੀ ਸਾਨੂੰ ਐਕਸ਼ਨ ਟੇਕਨ ਰਿਪੋਰਟ ਜਿਹੜੀ ਹੈ ਉਹ 10 ਦਿਨ ਦੇ ਅੰਦਰ ਅੰਦਰ ਜਿਹੜੀ ਉਹ ਸਾਨੂੰ ਭੇਜੀ ਜਾਵੇ, ਤਾਂ ਕਿ ਸੜਕਾਂ ਦੀ ਜਿਹੜੀ ਕੁਆਲਿਟੀ ਹੈ, ਜਿਸ ਤਰ੍ਹਾਂ ਸਰਕਾਰ ਨੇ ਜੋ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਆ ਵੀ ਅਸੀਂ ਇਹਨਾਂ ਸੜਕਾਂ ਨੂੰ ਕੁਆਲਿਟੀ ਓਰੀਐਂਟਡ, ਕੁਆਲਿਟੀ ਨੂੰ ਕਿਸੇ ਤਰ੍ਹਾਂ ਦੀ ਵੀ ਉਹਦੇ ਵਿੱਚ ਕੰਪਰੋਮਾਈਜ਼ ਨਹੀਂ ਕਰਨਾ, ਉਹਦੇ ਅਕੋਰਡਿੰਗਲੀ ਅਸੀਂ ਜਿਹੜਾ ਇਹ ਕੰਮ ਹੈ ਸਾਰੇ ਉਹ ਸਿਰੇ ਚੜ੍ਹਾਈਏ, ਤਾਂ ਕਿ ਲੋਕਾਂ ਨੂੰ ਜਿਹੜਾ ਹੈਗਾ ਇਹਨਾਂ ਕੰਮਾਂ ਦਾ ਫਾਇਦਾ ਮਿਲ ਸਕੇ, ਐਂਡ ਪ੍ਰੋਡਕਟ ਜਿਹੜਾ ਉਹ ਪਬਲਿਕ ਤੱਕ ਅੱਛਾ ਪਹੁੰਚੇ।